ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਰਾਤੀ ਆਈ ਕਾਫੀ ਜ਼ਿਆਦਾ ਹਨੇਰੀ, ਰਾਤ 1-2 ਵਜੇ ਦੇ ਕਰੀਬ। ਸੋ ਜਦੋਂ ਸਵੇਰੇ ਉੱਠਿਆ ਤਾਂ ਦੇਖਿਆ ਮੈਂ, ਆਹ ਜਿਹੜਾ 7501 ਝੋਨਾ, ਇਹ ਜਮਾਂ ਹੀ ਵਿਛ ਗਿਆ। ਸੋ ਆਜੋ ਅੱਗੇ ਹੋਰ ਦੇਖਦੇ ਹਾਂ ਕਿਹੜੇ ਕਿਹੜੇ ਝੋਨੇ ਤੇ ਕਿੰਨਾ ਅਸਰ ਹੋਇਆ, ਉਹ ਆਪਾਂ ਦੇਖਦੇ ਹਾਂ। ਮੈਂ ਬੈਕ ਕੈਮਰਾ ਕਰਦਾ, ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਇਹ ਹੈ ਜੀ sawa 7501, ਜੋ ਕਿ ਅੱਧਿਓਂ ਜ਼ਿਆਦਾ ਥੱਲੇ ਵਿਛ ਚੁੱਕਾ ਵਾ। ਤੇ ਮੈਂ ਥੋੜ੍ਹਾ ਨਜ਼ਦੀਕ ਕਰਦਾ, ਜੋ ਕਿ ਪੱਕਣ ਦੀ ਕਗਾਰ ਤੇ ਆਇਆ ਹੋਇਆ ਵਾ। ਚਲੋ ਆਪਾਂ ਥੋੜ੍ਹਾ ਉੱਪਰੋਂ ਐਂਗਲ ਲੈ ਕੇ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਜੀ, ਆਪਣੇ ਖੱਬੇ ਬੰਨੇ ਹੈਗਾ ਜੀ 7501, ਤੇ ਜਦ ਕਿ ਦੂਸਰੇ ਬੰਨੇ ਸੱਜੇ ਪਾਸੇ ਦੀ ਗੱਲ ਕਰੀਏ, ਇਹ ਹੈਗਾ ਜੀ 110। ਤੁਸੀਂ ਦੇਖ ਸਕਦੇ ਹੋ, ਹਨੇਰੀ ਦਾ ਅਸਰ ਜ਼ਿਆਦਾ 7501 ਤੇ ਹੋਇਆ ਤੇ 110 ਨੂੰ ਭੋਰਾ ਹੀ ਫਰਕ ਨਹੀਂ ਪਿਆ। ਆਹ ਦੇਖੋ ਇੱਧਰ, ਇਹ ਬਿਲਕੁਲ ਖਲੋਤਾ ਜਿਵੇਂ ਹਨੇਰੀ ਤੋਂ ਪਹਿਲਾਂ ਸੀ। ਆਹ ਦੇਖੋ ਜੀ, ਇਸ ਦੀਆਂ 7501 ਦੀਆਂ ਮੁੰਜਰਾਂ ਬਹੁਤ ਹੀ ਤਗੜੀਆਂ ਤਗੜੀਆਂ ਤੇ ਭਾਰੀਆਂ, ਮੇਰੇ ਹਿਸਾਬ ਨਾਲ ਆਪਣੇ ਭਾਰ ਨਾਲ ਹੀ ਡਿੱਗ ਪਿਆ। ਸੋ ਇਸ ਦਾ ਝਾੜ ਕਿੰਨਾ ਘਟੇਗਾ, ਉਹ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਝੋਨਾ ਹੁਣ ਪੱਕਣ ਦੀ ਕਗਾਰ ਤੇ ਆ। ਮੇਰੇ ਹਿਸਾਬ ਨਾਲ ਤੇ ਇਹਨੂੰ 10 ਕੁ ਪਰਸੈਂਟ ਫਰਕ ਪਏਗਾ, ਕਿਉਂਕਿ ਦਾਣੇ ਵਗੈਰਾ ਸਾਰੇ ਪੈ ਚੁੱਕੇ ਆ। ਬਾਕੀ ਤੁਸੀਂ ਦੱਸ ਦਿਓ। ਤੇ ਜੇ ਆਪਾਂ ਅੱਗੇ ਚੱਲੀਏ ਤਾਂ ਦੋਨੋਂ ਸਾਈਡ 131 ਝੋਨਾ ਵਾ ਜੀ, ਪਰ ਤੁਸੀਂ ਦੇਖ ਰਹੇ ਹੋਵੋਗੇ, ਇਸ ਬੰਨੇ ਵਾਲਾ ਝੋਨਾ ਅੱਧਿਓਂ ਜ਼ਿਆਦਾ ਡਿੱਗ ਪਿਆ ਵਾ। ਤੇ ਪਰ ਜੇ ਦੂਸਰੇ ਬੰਨੇ ਆਪਾਂ ਦੇਖੀਏ, ਉਸੇ ਸਾਈਡ ਵੀ ਸੇਮ ਬੀਜ ਲੱਗਾ ਹੋਇਆ, ਇੱਕੋ ਦਿਨ ਦੇ ਲੱਗੇ ਹੋਏ ਆ, ਤੇ ਇਹ ਬਿਲਕੁਲ ਖਲੋਤਾ ਵਾ। ਇਸ ਦਾ ਮੇਰੇ ਹਿਸਾਬ ਨਾਲ ਕਾਰਨ ਇਹ ਹੋ ਸਕਦਾ ਕਿ ਇੱਧਰ ਆਲੇ ਦੁਆਲੇ ਨਾ ਰੁੱਖ ਬਹੁਤ ਜ਼ਿਆਦਾ ਨੇ ਤੇ ਰੁੱਖਾਂ ਵਿੱਚ ਹਵਾ ਵੱਜ ਕੇ ਘੁੰਮ ਕੇ ਇਸ ਤੇ ਪਈ ਤੇ ਇਸ ਕਰਕੇ ਡਿੱਗ ਪਿਆ। ਇਸ ਦੀ ਇੱਕ ਹੋਰ ਐਗਜ਼ਾਮਪਲ ਦਿਖਾਉਂਦੇ ਹਾਂ। ਆਹ ਦੇਖੋ ਜੀ, ਜਿੱਥੇ ਜਿੱਥੇ ਪਾਪੂਲਰ ਨੇ ਉਸ ਉਸ ਏਰੀਏ 'ਚ ਝੋਨਾ ਡਿੱਗਾ ਪਿਆ, ਕਿਉਂਕਿ ਇੱਥੇ ਹਵਾ ਵੱਜ ਕੇ ਡਾਇਰੈਕਸ਼ਨ ਹਵਾ ਦੀ ਚੇਂਜ ਹੋਈ ਤੇ ਉਹਨੇ ਥੱਲੇ ਸਿੱਟਤਾ। ਬਾਕੀ ਤੁਸੀਂ ਦੱਸ ਦਿਓ ਵੀ ਇਹ ਗੱਲ ਵਜ੍ਹਾ ਸਹੀ ਹੋ ਸਕਦੀ ਜਾਂ ਨਹੀਂ। ਆਹ ਦੇਖੋ ਜੀ, ਆਪਾਂ ਖੜੋਤੇ ਇਸ ਟਾਈਮ ਜੀ 110 ਝੋਨੇ ਦੇ ਵਿੱਚ, ਤੇ ਇਹ ਜੋ ਕਿ ਬਿਲਕੁਲ ਨਹੀਂ ਡਿੱਗਿਆ। ਅਸਲ ਵਿੱਚ ਹਨੇਰੀ ਅੱਗੇ ਅੜਨ ਵਾਲਾ ਝੋਨਾ 110 ਹੀ ਆ, ਜੋ ਕਿ ਅਸੀਂ ਇਹਨੂੰ ਪਾਣੀ ਵੀ ਕੱਲ੍ਹ ਦਿੱਤਾ ਸੀ, ਫਿਰ ਵੀ ਇਹ ਝੋਨਾ ਹਨੇਰੀ ਆਈ ਤੇ ਨਹੀਂ ਡਿੱਗਿਆ। ਸੋ ਆਪਣੇ ਮੁਤਾਬਕ ਹਨੇਰੀ, ਮੀਂਹ, ਝੱਖੜ ਨੂੰ ਝੱਲਣ ਵਾਲਾ ਝੋਨਾ 110 ਹੀ ਆ। ਸੋ ਅੱਗੇ ਤੁਸੀਂ ਕੁਛ ਆਪਣੀ ਰਾਏ ਦਿਓ ਜੀ, ਤੁਹਾਡੇ ਹਿਸਾਬ ਨਾਲ ਕਿਹੜੀ ਕਿਸਮ ਸਹੀ ਆ।
ਲਓ ਵੀ ਮੈਂ ਤੁਹਾਨੂੰ ਦਿਖਾਉਣਾ ਹੁਣ, ਦੋਨੋਂ ਸਾਈਡ 126 ਆ ਤੇ ਇੱਕ ਬੰਨੇ ਡਿੱਗਾ ਵਾ ਤਾਂ ਦੂਸਰੇ ਬੰਨੇ ਨਹੀਂ ਡਿੱਗਾ। ਤੇ ਤੁਹਾਨੂੰ ਕਾਰਨ ਵੀ ਦੱਸਦੇ ਆ ਤੇ ਤੁਸੀਂ ਵੀ ਦੱਸਿਓ, ਇੱਕ ਬੰਨੇ ਡਿੱਗਾ, ਦੂਸਰੇ ਬੰਨੇ ਕਿਉਂ ਨਹੀਂ ਡਿੱਗਾ ਤੇ ਲੱਗਾ ਵੀ ਇਕੱਠਾ ਇਹ ਝੋਨਾ। ਆਹ ਦੇਖੋ ਜੀ, ਰਾਹ ਦੇ ਇਸ ਪਾਸੇ ਵਾਲਾ ਝੋਨਾ 26, ਜੋ ਕਿ ਅੱਧਿਓਂ ਜ਼ਿਆਦਾ ਹਾਲਤ ਵਿੱਚ ਡਿੱਗ ਚੁੱਕਾ ਵਾ। ਪਰ ਜੇ ਆਪਾਂ ਦੂਸਰੇ ਪਾਸੇ ਗੱਲ ਕਰੀਏ, ਇਹੀ ਕਿਸਮ ਦਾ ਝੋਨਾ ਬਿਲਕੁਲ ਸਹੀ ਹਾਲਤ ਵਿੱਚ ਖਲੋਤਾ ਵਾ। ਇਸ ਦਾ ਕੀ ਕਾਰਨ ਹੋ ਸਕਦਾ? ਮੇਰੇ ਹਿਸਾਬ ਨਾਲ ਤਾਂ ਚਲੋ ਇਸ ਬਾਰੇ ਆਪਣੇ ਦਰਸ਼ਕ ਵੀਰ ਹੀ ਦੱਸਣਗੇ ਕਿ ਇਸ ਦਾ ਕੀ ਕਾਰਨ ਹੋ ਸਕਦਾ। ਬਾਕੀ ਇਹ ਝੋਨਾ ਕਾਫੀ ਲੇਟ ਲਾਇਆ ਸੀ, ਇਸ ਕਰਕੇ ਇਹ ਹਜੇ ਸੁਨਹਿਰੀ ਰੰਗ ਦਾ ਨਹੀਂ ਹੋਇਆ ਤੇ ਹਜੇ ਪੱਕਣ ਨੂੰ ਕਾਫੀ ਸਮਾਂ ਲੈ ਰਿਹਾ। ਪਰ ਫਿਰ ਵੀ ਹਰਾ ਹੋਣ ਦੇ ਕਾਰਨ ਵੀ ਇਹ ਡਿੱਗ ਚੁੱਕਾ ਵਾ। ਤੁਸੀਂ ਦੇਖ ਸਕਦੇ ਆ, ਉਹ ਕਾਫੀ ਅੱਗੇ ਤੱਕ, ਥੋੜ੍ਹਾ ਜਿਹਾ ਜ਼ੂਮ ਕਰਦਾ ਮੈਂ, ਉੱਧਰੋਂ ਵੀ ਇਹ ਵਿੱਚ ਵਿੱਚ ਧੋੜੀਆਂ ਇਸ ਦੀਆਂ ਡਿੱਗੀਆਂ ਪਈਆਂ। ਸੋ 110 ਹੀ ਝੋਨਾ ਕਾਮਯਾਬ ਆ, ਪਰ ਭਾਵੇਂ ਪੱਕਣ ਲਈ ਥੋੜ੍ਹਾ ਜ਼ਿਆਦਾ ਸਮਾਂ ਜ਼ਰੂਰ ਲੈਂਦਾ, ਪਰ ਇਸ ਨੂੰ ਹਨੇਰੀ ਵਗੈਰਾ ਦਾ ਕੋਈ ਅਸਰ ਨਹੀਂ। ਸੋ ਬਾਕੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਅਤੇ ਤੁਸੀਂ ਵੀ ਜ਼ਰੂਰ ਦੱਸਿਓ ਕਿਹੜੀ ਕਿਸਮ ਸਹੀ ਆ ਅਤੇ ਕਿਹੜੀ ਘੱਟ ਸਹੀ ਆ।